ਪਿਛਲੇ 15 ਸਾਲ ਤੋਂ ਮੈਂ ਇੱਥੇ ਪੰਜਾਬੀ ਮਾਂ ਬੋਲੀ ਦਾ ਵਿਸ਼ਾ ਪੜ੍ਹਾ ਰਹੀ ਹਾਂ। ਸਾਡਾ ਇਸ ਪੰਜਾਬੀ ਸੱਭਿਆਚਾਰ ਨੂੰ ਸੰਭਾਲਣ ਦਾ ਮੇਨ ਉਪਰਾਲਾ ਕਰਨ ਦਾ ਮਕਸਦ ਇਹ ਆ ਕਿ ਬੱਚੇ ਜਿਹੜੇ ਕਿ ਪੰਜਾਬੀ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਆ, ਅਸੀਂ ਇਸ ਕਮਰੇ ਦੇ ਵਿੱਚ ਸਾਰੀ ਹੀ ਹਰ ਇੱਕ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਵੰਨਗੀ ਜਿਹੜੀ ਆ ਉਹ ਲਾਈ ਹੋਈ ਆ। ਇਹ ਸਾਰੇ ਕੁਛ ਨਾਲ ਜੋੜਨ ਲਈ ਅਸੀਂ ਇਹ ਉਪਰਾਲਾ ਕੀਤਾ ਹੈ। ਪੰਜਾਬੀ ਪ੍ਰਯੋਗਸ਼ਾਲਾ ਜਿਹੜੀ ਅਸੀਂ ਬਣਾਈ ਆ ਤੇ ਬੱਚਿਆਂ ਨੂੰ ਅਸੀਂ ਇੱਥੇ ਸੱਦਦੇ ਹਾਂ, ਉਹਨਾਂ ਨੂੰ ਹਰ ਇੱਕ ਚੀਜ਼ ਤੋਂ ਪੁਰਾਣੇ ਤੋਂ ਜਾਣੂ ਕਰਵਾਉਣੇ, ਤਾਂ ਕਿ ਬੱਚੇ ਜਿਹੜੇ ਉਹ ਆਪਣੇ ਸੱਭਿਆਚਾਰ ਨੂੰ ਭੁੱਲਣ ਨਾ, ਆਪਣੀ ਮਾਤ ਭਾਸ਼ਾ ਨੂੰ ਨਾ ਭੁੱਲਣ।
ਮੇਰਾ ਨਾਮ ਨਿਰਮਲ ਹੈ, ਮੈਂ School of Eminence Chheharta ਦਾ ਵਿਦਿਆਰਥੀ ਹਾਂ ਤੇ ਇੱਥੇ ਮੈਂ ਬਾਕਸਿੰਗ ਕਰਦਾ ਹਾਂ। ਅੰਤਰ ਜ਼ਿਲ੍ਹਾ ਪੰਜਾਬ ਖੇਡਾਂ 'ਚ ਮੇਰਾ ਗੋਲਡ ਮੈਡਲ ਆਇਆ ਤੇ ਹੁਣ ਮੈਂ ਨੈਸ਼ਨਲ ਖੇਡਣ ਜਾ ਰਿਹਾ ਪੰਜਾਬ ਵੱਲੋਂ। ਇਸ ਸਕੂਲ 'ਚ ਸਾਨੂੰ ਸਾਰੀ ਸਹੂਲਤਾਂ ਮਿਲਦੀਆਂ ਨੇ ਸਾਰੇ ਪਲੇਅਰਾਂ ਨੂੰ। ਹੁਣ ਮੈਂ ਕੋਸ਼ਿਸ਼ ਕਰਾਂਗਾ ਮੈਂ ਗੋਲਡ ਮੈਡਲ ਲੈ ਕੇ ਆਵਾਂ।
ਮੈਂ ਕਹਿਣਾ ਹੁੰਨਾ, ਕੋਈ ਸਰਕਾਰ ਗਰੀਬੀ ਨਹੀਂ ਚੱਕ ਸਕਦੀ। ਗਰੀਬੀ ਦੂਰ ਬਿਲਕੁਲ ਹੋ ਸਕਦੀ ਹੈ ਜੇ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾ ਦੋਗੇ, ਕੁਆਲਿਟੀ ਐਜੂਕੇਸ਼ਨ ਦੇ ਦਿਓ। ਉਹ ਜੇਈ ਕਲੀਅਰ ਕਰਨ, ਜੇਈ ਈਟੀਟੀ ਕਲੀਅਰ ਕਰਕੇ ਉਹ ਟੈਟ ਕਲੀਅਰ ਕਰ ਲੈਣ, ਉਹ ਆਈਏਐਸ ਦੇ ਪੇਪਰ ਦੇ ਦੇਣ, ਡੀਸੀ ਬਣਨ, ਐਸਐਸਪੀ ਬਣਨ, ਉਹ ਗਰੀਬੀ ਚੱਕ ਸਕਦੇ ਆ।